ਰਿਪੋਰਟ ਆ ਲੈਣ ਦਿਓ ਨਾ ਤੇ ਕੀ ਕਾਰਨ ਹੈ, ਫਿਰ ਆਪਾਂ ਪੱਕੀ ਕੰਮ ਕਰਾਂਗੇ ਜਿਹੜਾ ਕਰਨਾ ਹੋਗਾ, ਫਿਰ ਕੱਚੀਆਂ ਗੱਲਾਂ ਹੋ ਜਾਣੀਆਂ। ਅੱਜ ਤੁਸੀਂ ਪਰਚਾ ਦਰਜ ਕਰ ਵੀ ਰਹੇ, ਰਿਪੋਰਟ ਤੇ ਆਏ ਬਿਨਾਂ ਐਕਸ਼ਨ ਨਹੀਂ ਨਾ ਹੋਣਾ। ਕਾਜ਼ ਆਫ ਡੈਥ ਤੇ ਲੱਭਣਾ ਪਏਗਾ।
ਪਰ ਸਰ, ਸਾਨੂੰ ਮਤਲਬ ਆ, ਉਹ ਸਾਰੇ ਵਕੀਲਾਂ ਕੋਲੋਂ ਆਹੀ ਪੁੱਛਿਆ, ਕਹਿੰਦੇ ਵੀ ਜੇ ਤੁਸੀਂ ਉਹ ਉਹ ਕਰਤਾ, ਸੰਸਕਾਰ ਕਰਤਾ ਤੇ ਫਿਰ ਮਤਲਬ ਕੁਛ ਨਹੀਂ ਹੋਣਾ।
ਨਹੀਂ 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 ਨਹੀਂ, ਤੁਸੀਂ ਇਦਾਂ ਕਰੋ ਨਾ ਮੇਰਾ ਵੀਰ, ਪੋਸਟਮਾਰਟਮ ਦੀ ਰਿਪੋਰਟ ਤੇ ਆਉਣੀ ਹੈ ਨਾ, ਪੋਸਟਮਾਰਟਮ ਤੇ ਹੋ ਗਿਆ। ਤੁਸੀਂ ਮੇਰੇ ਕੋਲ ਸਵੇਰੇ ਆ ਜਿਓ, ਜੋ ਤੁਸੀਂ ਕਹੋਗੇ ਜਿੱਦਾਂ ਚਾਹਤੇ ਆਪਾਂ ਕਰ ਦਾਂਗੇ, ਵਿੱਚ ਪ੍ਰੋਬਲਮ ਕੀ ਹੈ?
ਪਰ ਹੁਣ ਪਰ ਤੇ ਮੈਂ ਸਰ ਫਿਰ ਮੈਂ ਨਾ ਆਪਣੇ ਲਾਸ਼ ਘਰ ਫਰਿੱਜ ਚ ਲਾ ਲੈਣਾ, ਫਰਿੱਜ ਚ ਲਾ ਕੇ ਰੱਖ।
ਨਹੀਂ ਨਹੀਂ ਨਹੀਂ, ਤੁਸੀਂ ਤੁਸੀਂ ਸੰਸਕਾਰ ਕਰੋ ਮੇਰਾ ਭਰਾ।
ਨਹੀਂ ਸਰ, ਮੈਂ ਸੰਸ ਸਰ ਮੈਂ ਸੰਸਕਾਰ ਨਹੀਂ ਕਰਨਾ। ਮੈਂ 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 ਇੰਨੇ ਦਿਨ, ਮੈਂ ਤਿੰਨ ਦਿਨ ਵੇਟ ਕੀਤੀ, ਮੈਂ ਇੱਕ ਦਿਨ ਹੋਰ ਵੇਟ ਕਰ ਲੈਣੀ ਹੈ ਸਰ, ਕੋਈ ਗੱਲ ਹੀ ਨਹੀਂ। ਕੱਲ ਤੋਂ ਹੀ।
ਨਹੀਂ, ਤੁਸੀਂ ਕੀ ਚਾਹੁੰਦੇ ਹੋ, ਐਫ ਆਈ ਆਰ ਦਰਜ ਕਰਨੀ ਹੈ?
ਸਰ, ਮੈਂ ਕਹਿੰਦਾ ਵੀ ਵੀ ਉਹਦੇ ਤੇ ਜਿੱਥੇ ਲਿਖੇ ਦਾ ਨਾ, ਮਤਲਬ ਕੋਈ ਵੀ ਤਾਂ ਜਿੱਦਾਂ ਵੀ ਕਤਲ ਦਾ ਕੇਸ ਆ, ਕਤਲ ਲਾ ਲਾ ਦੋ ਤਿੰਨ ਸੌ ਦੋ।
ਨਹੀਂ ਨਹੀਂ ਨਹੀਂ, ਮੈਂ ਮੈਂ ਕਰ ਦਿੰਨਾ, ਉਹ ਚ ਕੀ ਪ੍ਰੋਬਲਮ ਹੈ?
ਹਾਂਜੀ ਹਾਂਜੀ ਜੀ,
ਸਵੇਰੇ ਆ, ਮੈਂ ਕਰ ਦਿੰਨਾ, ਉਹ ਚ ਕੀ ਪ੍ਰੋਬਲਮ ਹੈ? ਤੂੰ ਇਹ ਚ ਕਾਹਨੂੰ ਕਰਦਾ? ਜਦੋਂ ਮੈਂ ਕਹਿ ਤਾ ਨਰਾਇਣ ਮੇਰੇ ਮਿੱਤਰ ਹੈ, ਭਰਾ ਹੈ, ਜਿੱਦਾਂ ਕਹੇਗਾ ਕਰ ਦਾਂਗੇ, ਉਹ ਚ ਕੀ ਗੱਲ ਹੈ?
ਹਾਂਜੀ ਠੀਕ ਆ ਸਰ, ਤੇ ਮੈਂ
ਤੁਸੀਂ ਆਪਾਂ ਡੈੱਡ ਬੋਡੀ ਦਾ ਅਨਾਦਰ ਨਾ ਨਾ ਕਰੀਏ ਯਾਰ, ਆਹ ਨਾ ਕਰੀਏ, ਸਾਡੇ ਹਿੰਦੂ ਸਮਾਜ 'ਚ ਨਹੀਂ ਸ਼ੋਭਾ ਦਿੰਦਾ।
ਨਹੀਂ ਸਰ, ਅਸੀਂ ਹੁਣੇ ਆਏ ਨੇ ਤੁਹਾਡੇ ਕੋਲ।
ਹਾਂ, ਹੁਣੇ ਆ ਜਾਓ ਤੁਸੀਂ ਥਾਣੇ ਪਹੁੰਚੋ, ਮੈਂ ਕਹਿ ਦਿੰਦਾ, ਮੈਂ ਐਸਐਚਓ ਨੂੰ ਕਹਿੰਦਾ ਪਰਚਾ ਦਰਜ ਕਰ ਦਿੰਦੇ।
ਠੀਕ ਆ, ਠੀਕ ਆ ਸਰ, ਪੁੱਜਣੇ ਜੀ।
ਤੁਸੀਂ ਸੰਸਕਾਰ ਕਰਕੇ ਉੱਥੇ ਪਹੁੰਚੋ, ਜਿਹੜਾ ਮੈਂ ਕਹਿ ਤਾ ਨਰਾਇਣ ਭਾਅ ਨੂੰ ਬੁਲਾਉਂਦਾ ਮੇਰੇ।
ਨਹੀਂ ਨਹੀਂ ਸਰ, ਸਰ ਸੰਸਕਾਰ ਅਸੀਂ ਬਾਅਦ 'ਚ ਹੀ ਕਰਨਾ ਸੀ, ਦੋ ਮਿੰਟ ਹੋਰ ਨੇ ਉੱਥੋਂ ਜਾ ਕੇ ਥਾਣਾ ਤੁਹਾਡੇ ਲੱਗ ਹੀ ਆ।
ਕੋਈ ਨਹੀਂ, ਮੈਂ ਪਹੁੰਚੋ ਤੁਸੀਂ, ਮੈਂ ਕਹਿ ਕਹਿ ਦਿੰਦਾ ਮੈਂ।
ਠੀਕ ਠੀਕ, ਚਲੋ ਰਮੀ ਕਰੀਏ।